ਜਦੋਂ ਸੰਤ ਮਸਕੀਨ ਜੀ ਨੂੰ ਉਹਨਾਂ ਦੇ ਪਿਓ ਨੇ ਕਿਹਾ, ਹੁਣ ਤੂੰ ਬੱਕਰੀਆਂ ਜਾਂ ਖੋਤੇ ਚਰਾਏਂਗਾ, ਤੇ ਜਦੋਂ ਸੰਤ ਮਸਕੀਨ ਜੀ ਨੇ ਆਪਣੇ ਘਰ ਬਿਨਾਂ ਦੱਸੇ ਛੱਡ ਕੇ ਜਾਣਾ ਪਿਆ, ਤੇ ਜਦੋਂ ਸੰਤ ਮਸਕੀਨ ਜੀ ਨੂੰ ਛੇਵੀਂ ਕਲਾਸ ਕਰਨ ਦੇ ਬਾਵਜੂਦ ਵੀ ਪਹਿਲੀ ਕਲਾਸ ਦੇ ਬੱਚਿਆਂ ਨਾਲ ਬੈਠਣਾ ਪਿਆ, ਤੇ ਜਦੋਂ ਸੰਤ ਮਸਕੀਨ ਜੀ ਨੂੰ ਦਸ ਦਸ ਪੰਦਰਾਂ ਪੰਦਰਾਂ ਦਿਨ ਉਹੀ ਕੱਪੜਿਆਂ ਦੇ ਵਿੱਚ ਰਹਿਣਾ ਪਿਆ ਕਿਉਂਕਿ ਸਾਬਣ ਪਾਣੀ ਨਾ ਹੋਣ ਕਰਕੇ, ਤੇ ਜਦੋਂ ਸੰਤ ਮਸਕੀਨ ਜੀ ਨੂੰ ਰੱਬ ਅੱਗੇ ਇਹ ਅਰਦਾਸ ਬੇਨਤੀਆਂ ਕਰਨੀਆਂ ਪਈਆਂ ਕਿ ਮੇਰਾ ਇਹੀ ਭਵਿੱਖ ਹੈ, ਤੇ ਜਦੋਂ ਸੰਤ ਮਸਕੀਨ ਜੀ ਨੂੰ ਸਭ ਤੋਂ ਵੱਧ ਮਨ ਤੇ ਦਿਲ ਰੋਇਆ, ਇਹ ਸਾਰੀਆਂ ਤਮਾਮ ਘਟਨਾਵਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜਿਹੜੀਆਂ ਕਿ ਸੰਤ ਮਸਕੀਨ ਜੀ ਦੇ ਮਹਾਂਪੁਰਸ਼ ਬਣਨ ਤੋਂ ਪਹਿਲਾਂ ਉਹਨਾਂ ਦੇ ਜੀਵਨ ਦੇ ਵਿੱਚ ਘਟੀਆਂ। ਤਾਂ ਸੰਤ ਮਸਕੀਨ ਜੀ ਦਾ ਜੀਵਨ ਦੀ ਜਿਹੜੀ ਯਾਤਰਾ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਲਹਿਰਾਂ ਹਨ, ਕਦੇ ਉੱਤੇ ਤੇ ਕਦੇ ਥੱਲੇ। ਇਹ ਉਦੋਂ ਤੱਕ ਹਨ ਜਦੋਂ ਤੱਕ ਜ਼ਿੰਦਗੀ ਹੈ, ਤੇ ਇਹ ਲਹਿਰਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਹਨ ਤੇ ਇਹੋ ਜਿਹੀਆਂ ਲਹਿਰਾਂ ਸੰਤ ਮਸਕੀਨ ਜੀ ਦੀ ਜ਼ਿੰਦਗੀ ਦੇ ਵਿੱਚ ਵੀ ਵਾਪਰੀਆਂ। ਪਰ ਸੰਤ ਮਸਕੀਨ ਜੀ ਨੇ ਕਦੇ ਵੀ ਮਨ ਨੂੰ ਡੁਲਾਇਆ ਨਹੀਂ ਤੇ ਉਸ ਪਰਮਾਤਮਾ ਦੇ ਅੱਗੇ ਹੀ ਅਰਦਾਸ ਬੇਨਤੀ ਕਿ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੋਦੜੀ ਕਰਦੇ ਰਹੇ। ਤੇ ਉਹ ਫਿਰ ਵੇਲਾ ਆਇਆ ਜਿਸ ਦਿਨ ਸੰਤ ਮਸਕੀਨ ਜੀ ਇੱਕ ਮਹਾਂਪੁਰਸ਼ ਦੇ ਤੌਰ ਤੇ ਜਾਣੇ ਜਾਣ ਲੱਗੇ। ਤਾਂ ਆਓ ਸੰਤ ਮਸਕੀਨ ਜੀ ਦੇ ਜੀਵਨ ਦੀ ਯਾਤਰਾ ਦੇ ਵਿੱਚ ਜਿਹੜੀਆਂ ਤਮਾਮ ਔਕੜਾਂ ਆਈਆਂ ਉਹ ਮੈਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨਾ ਚਾਹੁੰਦਾ। ਤਾਂ ਸੰਤ ਮਸਕੀਨ ਜੀ ਉੱਨੀ ਸੌ ਚੌਂਤੀ ਈਸਵੀ ਦੇ ਵਿੱਚ ਜ਼ਿਲ੍ਹਾ ਬੰਨੂ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਜੀ ਸਰਦਾਰ ਕਰਤਾਰ ਸਿੰਘ ਤੇ ਮਾਤਾ ਚਰਨ ਕੌਰ ਜੀ ਸਨ ਤੇ ਉਹਨਾਂ ਦੀ ਇੱਕ ਸਿਸਟਰ ਸਨ ਭੈਣ ਸੁਜਾਨ ਕੌਰ। ਤਾਂ ਸੰਤ ਮਸਕੀਨ ਜੀ ਨੇ ਸ਼ੁਰੂ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਮਨ ਸੀ ਉਹ ਕਵੀ ਤੇ ਸ਼ਾਇਰੀ ਵੱਲ ਸੀ, ਕਿਉਂਕਿ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਉਸ ਉਹਨਾਂ ਦੇ ਮਨ ਦੀ ਜਿਹੜੀ ਖੋਜ ਸੀ ਉਹ ਕਵੀ ਤੇ ਸ਼ਾਇਰੀ ਵੱਲ ਸੀ। ਸੰਤ ਮਸਕੀਨ ਜੀ ਨੇ ਆਪਣੀ ਜਿਹੜੀ ਪ੍ਰਾਇਮਰੀ ਦੀ ਜਿਹੜੀ ਪੜ੍ਹਾਈ ਹੈ ਉਹ ਪਾਕਿਸਤਾਨ ਦੇ ਵਿੱਚੋਂ ਕੀਤੀ। ਫਿਰ ਉੱਥੇ ਉਹ ਹਾਈ ਸਕੂਲ ਦੇ ਵਿੱਚ ਲੱਗ ਗਏ ਤੇ ਉੱਥੇ ਉਹਨਾਂ ਨੂੰ ਇੱਕ ਗੁਰਬਾਣੀ ਨਾਲ ਜੁੜੇ ਹੋਏ ਜਿਹੜੇ ਸਨ ਮਾਸਟਰ ਸਨ ਭਾਈ ਪੈੜਾ ਸਿੰਘ ਜੀ, ਉਹਨਾਂ ਨੇ ਉਹਨਾਂ ਨੂੰ ਗੁਰਬਾਣੀ ਵੱਲ ਜੋੜਿਆ। ਤਾਂ ਸੰਤ ਮਸਕੀਨ ਜੀ ਦੇ ਜਿਹੜੇ ਪਿੰਡ ਦਾ ਜਿਹੜਾ ਮਾਹੌਲ ਸੀ, ਉਹ ਹਿੰਦੂ ਤੇ ਸਿੱਖ ਇਸ ਤਰ੍ਹਾਂ ਰਹਿੰਦੇ ਸਨ ਤੇ ਰੋਜ਼ ਗੁਰਦੁਆਰੇ ਜਾਇਆ ਕਰਦੇ ਸਨ। ਤੇ ਜਿਹੜੇ ਬੱਚੇ ਗੁਰਦੁਆਰੇ ਜਾਂਦੇ ਸਨ ਉਹ ਚੰਗੇ ਮੰਨੇ ਜਾਂਦੇ ਸਨ, ਜਿਹੜੇ ਗੁਰਦੁਆਰੇ ਨਹੀਂ ਜਾਂਦੇ ਸਨ ਉਹ ਮਾੜੇ ਮੰਨੇ ਜਾਂਦੇ ਸਨ। ਤੇ ਸੰਤ ਮਸਕੀਨ ਜੀ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਤੇ ਆਰਤੀ ਵੇਲੇ ਸਭ ਤੋਂ ਪਹਿਲਾਂ ਉੱਥੇ ਪਹੁੰਚ ਜਾਂਦੇ ਹੁੰਦੇ ਸਨ ਤੇ ਬੜਾ ਆਨੰਦ ਲੈਂਦੇ ਹੁੰਦੇ ਸਨ। ਤੇ ਸੰਤ ਮਸਕੀਨ ਜੀ ਕਹਿੰਦੇ, ਜਦੋਂ ਥੋੜ੍ਹੇ ਜਿਹੇ ਅਸੀਂ ਵੱਡੇ ਹੋ ਗਏ, ਜਦੋਂ ਹਾਈ ਕਲਾਸ ਦੇ ਵਿੱਚ ਹੋਏ ਅਸੀਂ, ਤਾਂ ਉਦੋਂ ਸਾਡੇ ਪਿੰਡ ਦੇ ਕੋਲ ਇੱਕ ਦਰਿਆ ਹੁੰਦਾ ਸੀ, ਅਸੀਂ ਰੋਜ਼ ਉੱਥੇ ਨਹਾ ਕੇ ਜਾਣਾ। ਪਿੰਡ ਦਾ ਹੀ ਇਹ ਸਕੈਜੂਅਲ ਹੁੰਦਾ ਸੀ ਕਿ ਰੋਜ਼ ਉੱਥੇ ਪਿੰਡ ਦਿਆਂ ਨੇ ਨਹਾਉਣਾ ਤੇ ਨਹਾ ਕੇ ਉੱਥੇ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਕੇ, ਨਿਤਨੇਮ ਕਰਕੇ ਫਿਰ ਘਰ ਨੂੰ ਆਉਣਾ। ਤੇ ਇਸੇ ਤਰ੍ਹਾਂ ਸੰਤ ਮਸਕੀਨ ਜੀ ਆਉਂਦੇ ਸਨ ਤੇ ਫਿਰ ਆਪਦਾ ਲੰਚ ਕਰਕੇ, ਆ ਬ੍ਰੇਕਫਾਸਟ ਕਰਕੇ ਤੇ ਆਪਣੇ ਸਕੂਲ ਚਲੇ ਜਾਂਦੇ ਸਨ। ਤੇ ਇਸੇ ਤਰ੍ਹਾਂ ਹੀ ਜਦੋਂ ਬਾਰਾਂ ਸਾਲ ਦੇ ਹੋਏ ਤਾਂ ਦੇਸ਼ ਦੇ ਵਿੱਚ ਹੈ ਜਿਹੜੀ ਉਹ ਵੰਡ ਦੀਆਂ ਗੱਲਾਂ ਛਿੜ ਪਈਆਂ, ਕਿਉਂਕਿ ਇਹ ਰੌਲਾ ਪੈ ਗਿਆ ਕਿ ਪਾਕਿਸਤਾਨ ਬਣਨ ਜਾ ਰਿਹਾ। ਤੇ ਜਦੋਂ ਇਹ ਗੱਲਾਂ ਹੋਣ ਲੱਗੀਆਂ ਤੇ ਕਹਿੰਦੇ ਖੂਨ ਖਰਾਬਾ ਹੋਣਾ ਸ਼ੁਰੂ ਹੋ ਗਿਆ। ਤੇ ਇਹ ਘਟਨਾ ਦੇ ਨਾਲ ਫਿਰ ਸੰਤ ਮਸਕੀਨ ਜੀ ਨੂੰ ਆਪਣਾ ਸਾਰਾ ਉੱਥੇ ਸਭ ਕੁਝ ਛੱਡ ਕੇ ਕਿ ਦਿੱਲੀ ਆਉਣਾ ਪਿਆ ਤੇ ਦਿੱਲੀਓਂ ਉਹਨਾਂ ਨੂੰ ਫਿਰ ਉਹਨਾਂ ਨੂੰ ਅਲਵਰ ਰਾਜਸਥਾਨ ਵਿੱਚ ਭੇਜ ਦਿੱਤਾ ਗਿਆ। ਤੇ ਹੁਣ ਸਾਰਾ ਸਮਾਨ ਉੱਥੇ ਛੱਡ ਕੇ ਪਾਕਿਸਤਾਨ ਦੇ ਵਿੱਚ ਰਹਿ ਗਿਆ ਤੇ ਸੰਤ ਮਸਕੀਨ ਜੀ ਤੇ ਉਹਨਾਂ ਦੇ ਪਿਤਾ, ਮਾਤਾ ਤੇ ਇੱਕ ਭੈਣ ਤੇ ਇੱਕ ਜਿਹੜਾ ਛੋਟਾ ਭਰਾ ਸੀ, ਉਹ ਚੇਚਕ ਦੀ ਬਿਮਾਰੀ ਨਾਲ ਉਹਨਾਂ ਦੀ ਮੌਤ ਹੋ ਗਈ ਸੀ ਉੱਥੇ ਪਾਕਿਸਤਾਨ ਦੇ ਵਿੱਚ ਹੀ। ਚਾਰੇ ਜਾਣੇ ਇਹ ਪਰਿਵਾਰ ਦੇ ਮੈਂਬਰ ਅਲਵਰ ਪਹੁੰਚ ਗਏ ਤੇ ਅਲਵਰ ਆ ਕੇ ਉਹਨਾਂ ਨੇ ਅਲਵਰ ਪਹੁੰਚ ਕੇ ਸਭ ਤੋਂ ਪਹਿਲਾਂ ਸੰਤ ਮਸਕੀਨ ਜੀ ਨੂੰ ਸਕੂਲ ਦੇ ਵਿੱਚ ਦਾਖਲ ਕਰਾਇਆ ਗਿਆ। ਤੇ ਸਕੂਲ ਦੇ ਵਿੱਚ ਹਿੰਦੀ ਮੀਡੀਅਮ ਹੋਣ ਕਰਕੇ ਸੰਤ ਮਸਕੀਨ ਜੀ ਨੂੰ ਛੇਵੀਂ ਕਲਾਸ ਤੋਂ ਪਹਿਲੀ ਕਲਾਸ ਦੇ ਵਿੱਚ ਦਾਖਲ ਕਰਾਇਆ ਗਿਆ, ਕਿਉਂਕਿ ਸੰਤ ਮਸਕੀਨ ਜੀ ਪਿੱਛੇ ਪਾਕਿਸਤਾਨ ਦੇ ਵਿੱਚ ਉਰਦੂ ਦੀ ਵਿੱਦਿਆ ਪੜ੍ਹ ਕੇ ਆਏ ਸਨ, ਉਹਨਾਂ ਨੂੰ ਹਿੰਦੀ ਨਹੀਂ ਆਉਂਦੀ ਸੀ। ਫਿਰ ਇਸ ਕਰਕੇ ਉਹਨਾਂ ਨੂੰ ਛੇਵੀਂ ਕਲਾਸ ਤੋਂ ਪਹਿਲੀ ਕਲਾਸ ਦੇ ਵਿੱਚ ਦਾਖਲ ਕੀਤਾ ਗਿਆ। ਤਾਂ ਜਦੋਂ ਸੰਤ ਮਸਕੀਨ ਜੀ ਆਪ ਬਾਰਾਂ ਸਾਲ ਦੇ ਹੋਣ ਦੇ ਬਾਵਜੂਦ ਉਹਨਾਂ ਨੂੰ ਪੰਜ ਛੇ ਸਾਲ ਦੇ ਬੱਚਿਆਂ ਨਾਲ ਬੈਠਣਾ ਪਿਆ, ਤਾਂ ਸੰਤ ਮਸਕੀਨ ਜੀ ਦਾ ਮਨ ਹੈ ਜਿਹੜਾ ਉਹ ਟੁੱਟ ਗਿਆ। ਤੇ ਸੰਤ ਮਸਕੀਨ ਜੀ ਨੇ ਘਰ ਆ ਕੇ ਕਿਹਾ ਕਿ ਉਹ ਨਹੀਂ ਪੜ੍ਹਨਾ ਚਾਹੁੰਦੇ। ਤਾਂ ਉਹਨਾਂ ਦੇ ਪਿਤਾ ਨੇ ਕਿਹਾ, ਹੁਣ ਤੂੰ ਕਰੇਂਗਾ ਕੀ? ਤਾਂ ਸੰਤ ਮਸਕੀਨ ਜੀ ਨੇ ਜਿਹੜਾ ਉੱਤਰ ਦਿੱਤਾ, ਕਹਿੰਦੇ ਪਿਤਾ ਜੀ, ਅਨਪੜ੍ਹ ਬੰਦਿਆਂ ਨੂੰ ਕਿਹੜਾ ਰੱਬ ਰੋਟੀ ਨਹੀਂ ਦਿੰਦਾ। ਤੇ ਜਦੋਂ ਇਹ ਲਫ਼ਜ਼ ਉਹਨਾਂ ਨੇ ਆਪਣੇ ਪਿਤਾ ਨੂੰ ਕਹੇ ਤਾਂ ਉਹਨਾਂ ਦੇ ਪਿਤਾ ਦੇ ਅੱਖਾਂ 'ਚ ਅੱਥਰੂ ਆ ਗਏ ਤੇ ਉਹਨਾਂ ਨੇ ਸੋਚਿਆ ਕਿ ਇਹਨਾਂ ਦਾ ਹੁਣ ਦਿਲ ਨਹੀਂ ਤੋੜਨਾ, ਤੇ ਉਹਨਾਂ ਨੇ ਹਾਂ ਕਰ ਦਿੱਤੀ ਵੀ ਚਲੋ ਤੁਸੀਂ ਹੁਣ ਪੜ੍ਹਨਾ ਛੱਡ ਦਿਓ।
ਤਾਂ ਇਸ ਤੋਂ ਬਾਅਦ ਫਿਰ Sant maskeen ji ਆ ਕੇ ਉਹਨਾਂ ਨੇ ਆਪਣਾ ਜੀਵਨ ਗਰੀਬੀ ਨਾਲ ਸ਼ੁਰੂ ਕੀਤਾ, ਕਿਉਂਕਿ ਉਹਨਾਂ ਦੇ ਕੋਲ ਹੁਣ ਕੁਛ ਵੀ ਨਹੀਂ ਸੀ। ਤਾਂ Sant maskeen ji ਦੇ ਪਿਤਾ ਜੀ ਨੇ ਸਭ ਤੋਂ ਪਹਿਲੀ ਜਿਹੜੀ ਨੌਕਰੀ ਕੀਤੀ ਉਹ ਇੱਕ ਡਿਪੂ ਦੇ ਵਿੱਚ ਕੀਤੀ, ਤੀਹ ਰੁਪਏ ਮਹੀਨੇ ਦੇ ਵਿੱਚ। ਘਰ ਦਾ ਗੁਜ਼ਾਰਾ ਨਾ ਚੱਲਣ ਕਰਕੇ ਤਾਂ Sant maskeen ji ਨੇ ਛੋਟੀ ਉਮਰੇ ਫਿਰ ਇੱਕ ਭਾਂਡੇ ਪੈਕਿੰਗ ਕਰਨ ਵਾਲੀ ਫੈਕਟਰੀ ਦੇ ਵਿੱਚ ਜੋਬ ਕੀਤੀ, ਜਿੱਥੇ ਉਹਨਾਂ ਦਾ ਪੰਜ ਛੇ ਮਹੀਨਿਆਂ ਤੋਂ ਬਾਅਦ ਉਹਨਾਂ ਦਾ ਮਨ ਨਾ ਟਿਕਿਆ, ਕਿਉਂਕਿ ਮਨ ਦੇ ਵਿੱਚ ਇੱਕੋ ਹੀ ਤੜਫ ਸੀ ਉਸ ਪਰਮਾਤਮਾ ਦੇ ਪ੍ਰਤੀ, ਤੇ ਉਸ ਤੜਫ ਦੇ ਕਰਕੇ ਮਨ ਨਾ ਟਿਕਣ ਕਰਕੇ ਉਹਨਾਂ ਨੇ ਉੱਥੇ ਅਰਦਾਸ ਬੇਨਤੀਆਂ ਦੇ ਵਿੱਚ ਜੁਟੇ ਰਹਿੰਦੇ, ਚਾਹੇ ਉਹ ਭਾਂਡੇ ਪੈਕਿੰਗ ਕਰਦੇ ਰਹਿੰਦੇ, ਪਰ ਮਨ ਉਹਨਾਂ ਦਾ ਅਰਦਾਸ ਬੇਨਤੀਆਂ ਵਿੱਚ ਜੁੜਿਆ ਰਹਿੰਦਾ। ਇਹ ਜੋਬ ਉਹਨਾਂ ਨੇ ਛੱਡ ਦਿੱਤੀ ਉਸ ਉੱਥੋਂ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਉੱਥੇ ਜੋਬ ਚਪੜਾਸੀ ਦੀ ਮਿਲੀ। ਉਹ ਫਿਰ Sant maskeen ji ਨੇ ਤਿੰਨ ਚਾਰ ਮਹੀਨੇ ਗੇਟ 'ਤੇ ਨੌਕਰੀ ਕੀਤੀ ਚਪੜਾਸੀ ਦੀ ਨੌਕਰੀ ਦੇ ਵਿੱਚ, ਅਤੇ ਫਿਰ ਵੀ ਉੱਥੇ ਉਹਨਾਂ ਦਾ ਮਨ ਨਾ ਲੱਗਿਆ ਅਤੇ ਮਨ ਦੇ ਵਿੱਚ ਉਹੀ ਤੜਫ, ਉਹੀ ਪਰਮਾਤਮਾ ਦੀ ਲਗਨ ਦੇ ਵਿੱਚ ਵੀ ਇਹ ਮੇਰਾ ਇੱਥੇ ਜੋਬ ਕਰਨਾ ਸਹੀ ਨਹੀਂ, ਮੇਰੀ ਇਹ ਜਿਹੜੀ ਖੋਜ ਹੈ ਉਹ ਪਰਮਾਤਮਾ ਦੇ ਅਕਾਲ ਪੁਰਖ ਦੀ ਹੈ। ਇਸ ਵਾਸਤੇ ਉਹ ਵੀ ਜੋਬ ਉਹਨਾਂ ਨੂੰ ਉੱਥੋਂ ਬਿਨਾਂ ਦੱਸੇ ਛੱਡਣੀ ਪਈ, ਕਿਉਂਕਿ ਮਨ ਉਹਨਾਂ ਦਾ ਉੱਥੇ ਨਹੀਂ ਲੱਗਿਆ। ਇਸ ਤੋਂ ਬਾਅਦ ਫਿਰ Sant maskeen ji ਨੇ ਰੇਲਵੇ ਵਿਭਾਗ ਦੇ ਵਿੱਚ ਜੋਬ ਕੀਤੀ। ਉੱਥੇ ਵੀ ਉਹਨਾਂ ਨੇ ਪੰਜ ਛੇ ਮਹੀਨੇ ਲਾਏ, ਪਰ ਉੱਥੇ ਵੀ ਉਹਨਾਂ ਦਾ ਮਨ ਹੈ ਜਿਹੜਾ ਉਹ ਟਿਕਿਆ ਨਹੀਂ। ਅਤੇ ਆਖਰਕਾਰ ਜਦੋਂ ਤਿੰਨ ਨੌਕਰੀਆਂ ਛੱਡਣ ਤੋਂ ਬਾਅਦ ਜਦੋਂ Sant maskeen ji ਘਰ ਵਾਪਸ ਆਏ ਤਾਂ ਉਹਨਾਂ ਦੇ ਪਿਤਾ ਜੀ ਨੇ ਜਦੋਂ ਲਾਸਟ ਜਿਹੜੀ ਜੋਬ ਸੀ ਉਹ ਰੇਲਵੇ ਦੀ ਜਦੋਂ ਉਹਨਾਂ ਨੇ ਛੱਡੀ, ਤਾਂ ਉਹਨਾਂ ਦੇ ਜਦੋਂ ਘਰ ਆ ਗਏ ਅਤੇ ਪੰਜ ਦਸ ਦਿਨ ਹੋ ਗਏ ਜਦੋਂ Sant maskeen ji ਵਿਹਲੇ ਫਿਰਦੇ ਸਨ, ਤਾਂ Sant maskeen ji ਦੇ ਪਿਤਾ ਉਹ ਫਿਰ ਸਖਤੀ ਨਾਲ ਪੇਸ਼ ਆਏ। ਤੇ Sant maskeen ji ਦੇ ਪਿਤਾ ਦਾ ਉਹ ਪਹਿਲਾ ਦਿਨ ਸੀ ਜਿਹੜਾ ਉਹ ਸਖਤੀ ਨਾਲ ਪੇਸ਼ ਆਉਣ ਦਾ ਸੀ, ਕਿਉਂਕਿ ਪਹਿਲਾਂ Sant maskeen ji ਨੂੰ ਉਹਨਾਂ ਨੇ ਬੜਾ ਹੀ ਪਿਆਰ ਤੇ ਲਾਡ ਨਾਲ ਰੱਖਿਆ ਸੀ। ਤਾਂ Sant maskeen ji ਨੇ Sant maskeen ji ਨੂੰ ਉਹਨਾਂ ਦੇ ਪਿਤਾ ਨੇ ਕਿਹਾ ਕਿ ਹੁਣ ਤੈਨੂੰ ਵਿਹਲਾ ਫਿਰਦਾ ਹੈ, ਹੁਣ ਤੈਨੂੰ ਬੱਕਰੀਆਂ ਲੈ ਕੇ ਦਈਏ ਜਾਂ ਖੋਤੇ ਚਰਾਏਂਗਾ ਤੂੰ? ਤਾਂ ਜਦੋਂ ਇਹੋ ਜਿਹੀ ਸਖਤੀ ਨਾਲ ਜਦੋਂ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਕਿਹਾ, ਤਾਂ Sant maskeen ji ਦਾ ਉਸ ਦਿਨ ਰਾਤ ਨੂੰ ਪੂਰੀ ਚੰਗੀ ਤਰ੍ਹਾਂ ਸੌਂ ਨਹੀਂ ਸਕੇ। ਉਸ ਦਿਨ ਉਹਨਾਂ ਦਾ ਮਨ ਤੇ ਦਿਲ ਬਹੁਤ ਰੋਇਆ ਤੇ ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ, ਮੇਰਾ ਭਵਿੱਖ ਹੁਣ ਇਹੀ ਹੈ ਜਾਂ ਕੋਈ ਹੋਰ ਹੈ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਤੜਪ ਸੀ ਉਹ ਅਕਾਲ ਪੁਰਖ ਦੀ ਖੋਜ ਦੀ ਸੀ।
ਤਾਂ ਅੱਖਾਂ ਦੇ ਵਿੱਚ ਅੱਥਰੂ ਆਉਂਦੇ ਤੇ ਮਨ ਭਿੱਜਿਆ ਹੋਇਆ ਅਰਦਾਸ ਦੇ ਵਿੱਚ। ਤਾਂ Sant maskeen ji ਨੇ ਕੁਝ ਦਿਨਾਂ ਬਾਅਦ ਆਪਣੇ ਰਾਤ ਨੂੰ ਜਦੋਂ ਮਾਤਾ ਪਿਤਾ ਸੌਂ ਗਏ ਤਾਂ ਮਾਤਾ ਪਿਤਾ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਤੇ ਆਪਣੇ ਘਰ ਨੂੰ ਤੋਂ ਬਿਨਾਂ ਦੱਸੇ ਚਲੇ ਗਏ। Sant maskeen ji ਨੂੰ ਇਹ ਪਤਾ ਸੀ ਕਿ ਉਹਨਾਂ ਦੇ ਮਾਤਾ ਪਿਤਾ ਨੂੰ ਜਦੋਂ ਇਹ ਪਤਾ ਚੱਲੂਗਾ ਕਿ ਉਹਨਾਂ ਦਾ ਮਨ ਬਹੁਤ ਦੁਖੀ ਹੋਊਗਾ, ਤੇ Sant maskeen ji ਦਾ ਵੀ ਮਨ ਉਸ ਦਿਨ ਬਹੁਤ ਦੁਖੀ ਹੋਇਆ। ਪਰ ਇਹ ਪੀੜ ਦੇ ਬਾਵਜੂਦ ਉਹ ਪਰਮਾਤਮਾ ਦੀ, ਅਕਾਲ ਪੁਰਖ ਦੀ ਜਿਹੜੀ ਖੋਜ, ਜਿਹੜੀ ਉਹਨਾਂ ਦੇ ਮਨ ਅੰਦਰ ਜਿਹੜੀ ਤੜਪ ਸੀ, ਉਹ ਉਹਨਾਂ ਨੂੰ ਟਿਕਣ ਨਹੀਂ ਦਿੰਦੀ ਸੀ। ਇਸ ਕਰਕੇ ਇਹ ਸਭ ਕੁਝ ਉਹਨਾਂ ਨੂੰ ਕਰਨਾ ਪਿਆ।